ਅੱਜ ਗੁਰਮੁਖ ਪਿਆਰਿਓ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰਮੁਖ ਪਿਆਰਿਓ, ਆਪਾਂ ਬੜੇ ਵੱਡੇ ਭਾਗਾਂ ਵਾਲੇ ਹਾਂ। ਉਸ ਸਤਿਗੁਰ ਨੇ ਕਿਰਪਾ ਕਰਕੇ ਆਪਾਂ ਨੂੰ ਨਾਮ ਜਪਾ ਲੈਂਦਾ, ਜੋ ਗੁਰਬਾਣੀ ਦੇ ਵਿੱਚ ਵਾਰ-ਵਾਰ ਜਿਹੜੀ ਨਾਮ ਦੀ ਤਕੀਦ ਕੀਤੀ ਜਾਂਦੀ। ਸੋਈ ਸਾਸਤ ਸੌਣ ਸੋਏ, ਜਿਤ ਜਪੀਏ ਹਰਿ ਨਾਉ, ਚਰਨ ਕਮਲ ਗੁਰ ਧਨ ਦੀਆ, ਮਿਲਿਆ ਨ ਥਾਵੇਂ ਥਾਉ। ਕਿ ਮਹਾਰਾਜ ਕਹਿੰਦੇ ਕੋਈ ਰੁੱਤ ਹੈ, ਕੋਈ ਦਿਨ ਹੈ, ਕਹਿੰਦੇ ਉਹੀ ਤੁਹਾਡੇ ਵਾਸਤੇ ਚੰਗੀ ਹੈ ਜਿਹੜੀ ਵੇਲੇ ਤੁਸੀਂ ਨਾਮ ਜਪ ਲੈਂਦੇ ਹੋ। ਨਾਮ ਜਪਣਾ ਹੀ ਮਹਾਰਾਜ ਨੇ ਸਾਨੂੰ ਜ਼ਰੂਰੀ ਦੱਸਿਆ। ਤੇ ਫਿਰ ਉਹਦੇ ਬਦਲੇ ਕੀ ਮਿਲਦਾ ਹੈ? ਚਰਨ ਕਮਲ ਗੁਰ ਧਨ ਦੀਆ, ਮਿਲਿਆ ਨ ਥਾਵੇਂ ਥਾਂ। ਆਪਣੇ ਚਰਨ ਕਮਲਾਂ ਵਿੱਚ ਜਗ੍ਹਾ ਦੇ ਦਿੰਦਾ ਹੈ, ਨਥਾਵਿਆਂ ਨੂੰ ਥਾਂ ਦੇ ਦਿੰਦਾ ਹੈ, ਕਿਉਂਕਿ ਆਪਾਂ ਇਸ ਟਾਈਮ ਸਾਰੇ ਨਥਾਵੇਂ ਹਾਂ। ਤੇ ਕੋਸ਼ਿਸ਼ ਕਰ ਰਹੇ ਕਿ ਆਪਾਂ ਜਪ ਕੇ ਉਸ ਮਾਲਕ ਨੂੰ ਖੁਸ਼ ਕਰ ਲਈਏ, ਤਾਂ ਕਿ ਉਹ ਖੁਸ਼ ਹੋ ਕੇ ਸਾਨੂੰ ਚਰਨਾਂ ਵਿੱਚ ਥਾਂ ਦੇ ਦੇਵੇ। ਜਿਵੇਂ ਆਪਾਂ ਗੁਰਬਾਣੀ ਸਮਝਣ ਵਾਸਤੇ ਪੜ੍ਹਦੇ ਤੇ ਉਸ ਘਰ ਵੱਲ ਨੂੰ ਤੁਰਨ ਵਾਸਤੇ ਸੁਰਤੀ ਨੇ ਰਸਤੇ ਪੈਣਾ ਹੈ ਤੇ ਉਹ ਜਪ ਕੇ ਪੈਣਾ। ਇਹਦਾ ਮਾਰਗ ਹੀ ਜਪਣ ਤੋਂ ਸ਼ੁਰੂ ਹੁੰਦਾ। ਇਸ ਕਰਕੇ ਮਹਾਰਾਜ ਜਿੱਥੋਂ ਵੀ ਸਮਝਾਉਂਦੇ ਨੇ, ਉਹ ਨਾਮ ਹੀ ਜਪਣ ਨੂੰ ਕਹੀ ਜਾਂਦੇ ਨੇ। ਸ਼ੁਕਰ ਹੈ ਮਾਲਕ ਦਾ, ਆਪਣੇ ਮਨ ਨੇ ਇਹ ਗੱਲ ਮੰਨੀ, ਨਾਮ ਜਪਣ ਲੱਗ ਪਿਆ। ਗੁਰਮੁਖ ਪਿਆਰਿਓ, ਆਪਾਂ ਦਿਹਾੜੀ ਕੁ ਪਹਿਲਾਂ Akath katha ਸ਼ੁਰੂ ਕੀਤੀ ਸੀ। Akath katha ਹੈ ਜਿਹੜੀ, ਇਹਦੀ ਬਹੁਤ ਜ਼ਿਆਦਾ ਮਹਾਨਤਾ ਹੈ। ਜਦੋਂ ਸਿੱਧਾਂ ਨਾਲ ਵਿਚਾਰ ਹੋਈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਉਹਨਾਂ ਨੇ ਪੁੱਛਿਆ ਸੀ ਵੀ ਤੇਰੇ ਕੋਲ ਜਿਹੜੀ ਨਿਰਾਲੀ ਚੀਜ਼ ਕਿਹੜੀ ਹੈ ਦੁਨੀਆ ਤੋਂ ਵੱਖਰੀ? ਕਵਨ ਕਥਾ ਲੈ ਰਹੋ ਨਿਰਾਲੇ। ਉਹ ਕਹਿੰਦੇ ਉਹ ਕਿਹੜੀ ਚੀਜ਼ ਹੈ ਤੁਹਾਡੇ ਕੋਲ? ਤੇ ਮਹਾਰਾਜ ਨੇ ਜਵਾਬ ਦਿੱਤਾ ਸੀ, Akath katha ਲੈ ਰਹੂੰ ਨਿਰਾਲਾ।
ਵੀ ਮੈਨੂੰ ਮਾਲਕ ਨੇ ਖਜ਼ਾਨਾ ਦਿੱਤਾ Akath katha ਦਾ, ਇਹਦੇ ਨਾਲ ਮੈਨੂੰ ਪੂਰਾ ਮਹਾਰਾਜ ਨੇ ਖਜ਼ਾਨਾ ਦੇ ਕੇ ਭੇਜਿਆ ਵੀ ਧਰਤੀ ਕਿਵੇਂ ਬਣੀ, ਮਨ ਦਾ ਜਨਮ ਕਿੱਥੋਂ ਹੋਇਆ, ਆਤਮਾ ਕਿਵੇਂ ਆਈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਿਰੰਕਾਰ ਦੇ ਸਨਮੁਖ ਕਰਕੇ ਗੁਰਗੱਦੀ ਬਖਸ਼ੀ ਹੈ, ਤੇ ਇਹ ਖਜ਼ਾਨਾ ਜਿਹੜਾ ਗੁਰੂ ਅੰਗਦ ਪਾਤਸ਼ਾਹ ਨੂੰ ਮਿਲ ਗਿਆ। ਗੁਰੂ ਅੰਗਦ ਦਿਓ ਨਿਧਾਨ ਅਕਥ ਕਥਾ ਗਿਆਨ। ਵੇਖੋ ਕਿੱਡੀ ਨਿਰਮੋਲਕ ਚੀਜ਼ ਹੈ ਸਾਨੂੰ ਮਿਲੀ ਹੋਈ, ਸਾਨੂੰ ਇਹਦਾ ਭੇਤ ਨਹੀਂ। ਉਹ ਹੁਣ ਆਪਾਂ ਸਮਝ ਰਹੇ ਕਹਾਣੀ। ਗੁਰਮੁਖ ਪਿਆਰਿਓ, ਜਦੋਂ ਵੀ ਕਿਸੇ ਨੂੰ ਗੁਰਗੱਦੀ ਮਿਲਦੀ ਸੀ, ਉਹ ਨਿਰੰਕਾਰ ਦੇ ਘਰ ਸਨਮੁਖ ਹੋ ਕੇ ਮਿਲਦੀ ਸੀ। ਆਪਾਂ ਕਈ ਵਾਰੀ ਕਹਾਣੀਆਂ ਸੁਣੀਆਂ ਨੇ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸੱਤਰ ਸਾਲ ਉਮਰ ਹੈ ਤੇ ਗੁਰੂ ਅੰਗਦ ਪਾਤਸ਼ਾਹ ਦੀ ਚਾਲੀ ਸਾਲ ਤੋਂ ਥੱਲੇ। ਹੁਣ ਇਹੋ ਜਿਹਾ ਗੁਰੂ ਤਾਂ ਨਹੀਂ ਹੋਏਗਾ ਕਿ ਇੱਕ ਬਜ਼ੁਰਗ ਨੂੰ ਆਖੇ ਕਿ ਤੁਸੀਂ ਰੋਜ਼ ਬਿਆਸ ਤੋਂ ਮੈਨੂੰ ਪਾਣੀ ਲਿਆਣ ਕੇ ਨਵਾਇਆ ਕਰੋ। ਇਹ ਕਹਾਣੀਆਂ ਨੇ। ਸੇਵਾ ਨਾਲ ਗੁਰਗੱਦੀ ਇਹਨਾਂ ਇਸ ਸੇਵਾ ਨਾਲ ਨਹੀਂ ਮਿਲਦੀ ਭਾਈ, ਨਿਰੰਕਾਰ ਦੀ ਸੇਵਾ ਦੇ ਨਾਲ ਮਿਲਦੀ ਹੈ, ਉਸ ਮਾਲਕ ਦੀ ਸੇਵਾ। ਕਿਸੇ ਵਡੇਰੇ ਦੀ ਸੇਵਾ ਕਰ ਦੇਣੀ ਮਾੜੀ ਗੱਲ ਨਹੀਂ, ਚੰਗੀ ਹੈ। ਕੋਈ ਥੱਕਿਆ ਬਜ਼ੁਰਗ ਹੈ, ਲੱਤਾਂ ਘੁੱਟ ਦੇਣੀਆਂ ਮਾੜਾ ਨਹੀਂ। ਪਰ ਭਾਈ ਜਿਹੜਾ ਨਾਨਕ ਦਾ ਖਜ਼ਾਨਾ ਹੈ ਨਾ, ਮਹਾਰਾਜ ਦੱਸ ਰਹੇ ਨੇ, ਇਹ ਉਸ ਮਾਲਕ ਦੇ ਘਰੋਂ ਹੀ ਮਿਲਣਾ, ਹੋਰ ਕਿਤੇ ਨਹੀਂ ਇਹ ਮਿਲਦਾ। ਹੁਣ ਉਹਦਾ ਆਪਾਂ ਅਕਥ ਕਥਾ ਦੇ ਵਿੱਚ ਵਿਚਾਰਿਆ ਸੀ ਕਿ ਮਨ ਦਾ ਜਨਮ ਹੋ ਗਿਆ, ਤ੍ਰੈ ਗੁਣ ਮਾਇਆ ਬਣਾਤੀ ਏ, ਮਾਇਆ ਨੇ ਪੰਜਾਂ ਦੂਤਾਂ ਨੂੰ ਜਨਮ ਦਿੱਤਾ। ਇਹ ਜਿਹੜੇ ਤ੍ਰੈ ਗੁਣ ਨੇ, ਇਹ ਪਾਣੀ ਦਾ ਗੁਣ ਹੈ ਸਤੋ ਗੁਣ। ਜਿਹੜੀ ਅਗਨ ਪੈਦਾ ਕੀਤੀ ਮਹਾਰਾਜ ਨੇ, ਉਹਦਾ ਗੁਣ ਹੈ ਤਮੋ ਗੁਣ। ਤੇ ਜਿਹੜੀ ਪੌਣ ਪੈਦਾ ਕੀਤੀ ਮਹਾਰਾਜ ਨੇ, ਉਹਦਾ ਗੁਣ ਹੈ ਰਜੋ ਗੁਣ। ਇਹ ਤਿੰਨ ਗੁਣ ਨੇ। ਇਹ ਤਿੰਨ ਗੁਣ ਇਸ ਦੁਨੀਆ ਤਾਈਂ ਸੀਮਿਤ ਨੇ।
ਚੌਥੇ ਪਦ ਵਿੱਚ ਇਹ ਗੁਣ ਬਿਲਕੁਲ ਨਹੀਂ। ਲੇਕਿਨ ਹਾਂ, ਜਿਹੜੀਆਂ ਸੂਖਮ ਧਰਤੀਆਂ ਨੇ, ਸੂਖਮ ਆਕਾਰ ਨੇ, ਦਾਇਰਾ ਉੱਧਰ ਵੀ ਹੈਗਾ ਇੱਦਾਂ ਦਾ, ਉਹ ਮਾਇਆ ਦੇ ਦਾਇਰੇ 'ਚ ਨੇ ਭਾਈ। ਇਸ ਕਰਕੇ ਆਪਾਂ ਜੋ ਰਸਤਾ ਦੱਸਿਆ ਸਿੱਧਾ, ਉਸ ਰਸਤੇ ਹੀ ਜਾਣਾ, ਉਹ ਹੀ ਫੜਨਾ। ਤੇ ਇਹ ਤਿੰਨ ਗੁਣ ਮਾਇਆ ਜਿਹੜੀ ਹੈ, ਇਹ ਉਹਨੇ ਕਾਲ ਦੇ ਮਤਹਿਤ ਕਰ ਦਿੱਤੀ, ਉਹਨੂੰ ਦੇਤੀ ਇਹ ਸਰਕਾਰ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ ਤ੍ਰੈ ਗੁਣ ਕਾਲੇ ਕੀ ਸਰਕਾਰਾ। ਇਹ ਸਰਕਾਰ ਹੈ, ਇਹ ਪੰਜ ਦੂਤ ਮਾਇਆ ਉਹਦੇ ਮਤਹਿਤ ਕਰਤੀ। ਇਹਨਾਂ ਦੇ ਨਾਲ ਜਮ ਤਿਆਰ ਕਰ ਲਿਆ ਇਹਨਾਂ ਨੇ, ਉਹਨਾਂ ਨੂੰ ਇੱਕ ਸਰਕਾਰ ਦੇ ਦਿੱਤੀ ਜਮਾਂ ਨੂੰ। ਕਾਮ ਕ੍ਰੋਧ ਅਹੰਕਾਰਾ, ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਦੰਡ ਕਰਾਰਾ। ਬੜੇ ਸਖਤ ਨੇ। ਜਿਵੇਂ ਇਹ ਆਪਣੇ ਮਨ ਦਾ ਖਿਆਲ ਰੱਖਦੇ ਨੇ ਨਾ, ਤੇ ਜਿਹੜੇ ਜਮ ਨੇ ਉਹ ਇਹਨਾਂ ਦਾ ਖਿਆਲ ਰੱਖਦੇ ਨੇ। ਜਿਹੜੇ ਦੂਤ ਨੇ ਇਹਨਾਂ ਕੋਲ ਇਕੱਲੇ ਵਿਚਾਰ ਨੇ, ਵਿਚਾਰ ਛੱਡਦੇ ਨੇ। ਜਿਹੜੇ ਜਮ ਨੇ ਨਾਲ ਡੰਡਾ ਲੈ ਕੇ ਰਹਿੰਦੇ ਨੇ, ਉਹਨਾਂ ਕੋਲ ਡੰਡੇ ਨੇ। ਇਹ ਸਾਰਾ ਸੂਖਮ ਖੇਲ ਹੈ ਗੁਰਮੁਖ ਪਿਆਰਿਓ, ਇਹ ਕੋਈ ਸੋਚੀ ਕਹਾਣੀ ਨਾ ਸਮਝ ਲਿਆ ਜੇ, ਇਹ ਸੱਚੀ ਮੁੱਚੀ ਦੀ ਕਹਾਣੀ ਹੈ, ਕਥ ਕਹਾਣੀ। ਇਹਨਾਂ ਦੇ ਵਜੂਦ ਨੇ, ਇਹਨਾਂ ਦੇ ਆਕਾਰ ਨੇ। ਇਹ ਜਮਾਂ ਕੋ ਡੰਡਾ ਉਧਰਲੇ ਦੇਖਦਾ ਹੈ, ਜਿਵੇਂ ਆਪਣੇ ਡੰਡਾ ਦੇ ਰੱਖ ਕੇ ਸਮਝਾਇਆ। ਇਹਨਾਂ ਦਾ ਕੰਮ ਹੈ ਸਾਰੀ ਉਮਰ ਜਮਾਂ ਦੇ ਆਖੇ ਲੱਗ ਕੇ ਸਾਡੇ ਮਨ ਨੂੰ ਵਿਚਾਰ ਦੇਈ ਜਾਣੇ, ਨਿਰੰਕਾਰ ਦੇ ਘਰ ਵੱਲ ਨੂੰ ਨਹੀਂ ਜਾਣ ਦੇਣਾ। ਇਸ ਕਰਕੇ ਭਾਈ ਕਹੀਦਾ, ਬੇਨਤੀਆਂ ਕਰੀਦੀਆਂ ਨੇ ਵੀ ਬਹੁਤ ਸਾਰੇ ਵਿਚਾਰ ਦੂਤਾਂ ਦੇ ਹੁੰਦੇ ਨੇ, ਇਹਨਾਂ ਨੂੰ ਪਛਾਣੋ। ਇਹ ਬਾਰ-ਬਾਰ ਆਪਣੇ ਕੋਲ ਗਲਤ ਕੰਮ ਕਰਾਉਂਦੇ ਨੇ, ਪਛਾਣ ਕਰੋ ਇਹਨਾਂ ਦੀ। ਇਹਨਾਂ ਦੀ ਪਛਾਣ ਬੜੀ ਔਖੀ ਹੁੰਦੀ, ਹੌਲੀ ਹੌਲੀ ਹੁੰਦੀ, ਪਰ ਆਪਣਾ ਕੰਮ ਹੈ ਮਿਹਨਤ ਕਰਨਾ, ਇਹ ਖੇਡ ਨੂੰ ਸਮਝਣਾ ਤੇ ਸਮਝ ਕੇ ਖੇਡਣਾ। ਹੁਣ ਇੱਕ ਪਾਸੇ ਪਤਾ ਲੱਗ ਗਿਆ ਸਾਨੂੰ ਸੂਖਮ ਬਣ ਰਿਹਾ ਹੈ, ਜੇ ਦ੍ਰਿਸ਼ਟ ਮਨ ਨਹੀਂ ਹੋਂਦ ਵਿੱਚ ਆਇਆ, ਤਰਤੀਬ ਲੈ ਰਿਹਾ ਆਪਾਂ ਉਹਦੀ। ਹੁਣ ਜਿੱਥੋਂ ਮਾਲਕ ਦੇ ਮੁਖ ਚੋਂ ਪੌਣ ਇੱਕ ਪਾਸੇ, ਇੱਕ ਪਾਸੇ ਨਾਮ ਹੈ, ਇਹ ਦੋ ਰਸਤੇ ਨੇ। ਇੱਕ ਰਸਤੇ ਨੂੰ ਕਹਿਤਾ ਲਿਵ ਦਾ ਰਸਤਾ, ਇੱਕ ਰਸਤੇ ਨੂੰ ਕਹਿਤਾ ਧਾਤ ਦਾ ਰਸਤਾ, ਦੋਵੇਂ ਉੱਥੇ ਤੁਰਦੇ ਨੇ।
ਪੌਣ ਨੂੰ ਕਹਿੰਦੇ ਨੇ ਧਾਤ ਦਾ ਰਸਤਾ, ਨਾਮ ਨੂੰ ਕਹਿੰਦੇ ਨੇ ਲਿਵ ਦਾ ਰਸਤਾ। ਜਦੋਂ ਦਾ ਮਨ ਇਸ ਲੋਕ ਵਿੱਚ ਆਇਆ, ਇਹਦਾ ਆਉਣਾ ਜਾਣਾ ਧਾਤ ਦੇ ਰਸਤੇ ਹੈ। ਜਿਵੇਂ ਆਪਾਂ ਆਉਂਦੇ ਹਾਂ, ਨਾਮ ਨਾਲੋਂ ਲਿਵ ਟੁੱਟੀ ਹੈ ਮਨ ਦੀ, ਲੇਕਿਨ ਨਾਮ ਅੰਦਰ ਉਹਨਾਂ ਲਿਵ ਟੁੱਟੀ। ਉੱਧਰੋਂ ਜਿਹੜਾ ਨਾਮ ਦਾ ਰਸਤਾ ਉਧਰ ਕੋਈ ਕੋਈ ਜੀਵ ਜਾਂਦਾ, ਤੇ ਦਰਗਾਹ ਵਾਲੇ ਪਾਸੇ ਇਹਨਾਂ ਰਸਤਿਆਂ ਤੇ ਦੋਵਾਂ ਦੇ ਉੱਤੇ ਜਿਵੇਂ ਇੱਥੇ ਨਾਕੇ ਲੱਗਦੇ ਨੇ ਨਾ ਪਹਿਰੇ, ਉਧਰ ਨਾਕੇ ਲਾਏ ਨੇ ਮਹਾਰਾਜ ਨੇ। ਇੱਕ ਨਾਕੇ ਤੇ ਉਹਨੇ ਬਣਾ ਦਿੱਤਾ ਹੈ ਧਰਮ ਰਾਏ, ਇਹਨੂੰ ਪ੍ਰਗਟ ਕਰਤਾ ਵੀ ਚੰਗੇ ਮਾੜੇ ਦਾ ਹਿਸਾਬ ਜਿਹੜਾ ਧਰਮ ਰਾਏ ਕਰਦਾ, ਪੁੰਨ ਦਾਨ ਦਾ ਹਿਸਾਬ ਧਰਮ ਰਾਏ ਕਰਦਾ। ਦੂਜੇ ਪਾਸੇ ਸਤਿਗੁਰ ਨੂੰ ਬਿਠਾਤਾ ਨਾਮ ਦੇ ਰਸਤੇ ਵਾਲੇ ਪਾਸੇ। ਉਹ ਸਤਿਗੁਰ ਜੀ ਜਿਹੜੇ ਨੇ ਉਹਨਾਂ ਨੂੰ ਨਾਮ ਚੋਂ ਪ੍ਰਗਟ ਕੀਤਾ। ਜਿਵੇਂ ਮਨ ਦਾ ਜਨਮ ਹੋਇਆ, ਇਹ ਮਨ ਕਰਮਾ, ਇਹ ਮਨ ਧਰਮ, ਇਹ ਮਨ ਪੰਜ ਤੱਤ ਤੇ ਜਨਮ ਜਨਮ ਹੋਇਆ। ਔਰ ਇਹ ਮਨ ਨੂੰ ਦੋ ਕੰਮ ਕਰਾਉਣੇ ਨੇ ਮਾਲਕ ਨੇ, ਇੱਕ ਕਰਮ ਦਾ, ਇੱਕ ਧਰਮ ਦਾ। ਕਰਮ ਆ ਜਿਹੜਾ ਸਰੀਰ ਵਾਸਤੇ ਕਰਦੇ, ਦਹਾਂ ਨਹੁੰਆਂ ਦੀ ਕਿਰਤ ਕਰਨੀ, ਤੇ ਧਰਮ ਦਾ ਵੀ ਤੂੰ ਨਾਮ ਵੀ ਜਪਣਾ। ਹੁਣ ਜੇ ਤਾਂ ਕੋਈ ਇੱਧਰ ਦੀ ਜਾਂਦਾ ਹੈ ਜੀਵ, ਉੱਥੇ ਜੇ ਪਹੁੰਚ ਜਾਂਦਾ ਹੈ, ਉਹਨੂੰ ਅੰਮ੍ਰਿਤਸਰ ਦਾ ਸਥਾਨ ਦਾ ਨਾਂ ਦੇ ਦਿੱਤਾ ਜਿੱਥੇ ਸਤਿਗੁਰ ਹੈ। ਉਹਨੂੰ ਨਾਮ ਚੋਂ ਪ੍ਰਗਟ ਕਰਕੇ ਨਾਮ ਹੀ ਉਹਨੂੰ ਹੱਥ ਦੇ ਦਿੱਤਾ। ਉਸ ਮਾਲਕ ਨੇ ਪ੍ਰਗਟ ਕੀਤਾ ਸਤਿਗੁਰੂ ਜੀ ਨੂੰ। ਅੱਗੇ ਮਹਾਰਾਜ ਦੱਸ ਰਹੇ ਨੇ, ਜਿਹੜਾ ਜੀਵ ਲਿਵ ਦੇ ਰਸਤੇ ਰੋਜ਼ ਆਉਣਾ ਰੋਜ਼ ਜਾਣਾ, ਉਹਨੂੰ ਗੁਰਬਾਣੀ ਦੀ ਸੋਝੀ ਬੜੀ ਘੱਟ ਆਉਂਦੀ, ਕਿਉਂਕਿ ਬਾਣੀ ਚੋਂ ਅਕੱਥ ਕਹਾਣੀ ਨਹੀਂ ਸੁਣੀ।
ਕਿੰਨੀਆਂ ਲੜੀਆਂ ਚੱਲਦੀਆਂ ਨੇ, ਕਿੰਨੇ ਅਖੰਡ ਪਾਠ ਹੁੰਦੇ ਨੇ, ਉਹਨਾਂ 'ਚੋਂ ਕੋਈ ਜੀਵ ਹੈ ਵੀ ਸ਼ਾਇਦ ਵਿਚਾਰ ਲੈ, ਪਰ ਬਾਹਲਿਆਂ ਨਾਲ ਜਿੰਨੀ ਵਾਰੀ ਗੱਲ ਹੁੰਦੀ ਹੈ ਉਹਨਾਂ ਨੂੰ ਕੋਈ ਗੁਰਬਾਣੀ 'ਚੋਂ ਪੰਕਤੀ ਪੁੱਛੀ ਦੇ ਆਂਦੇ ਵੀ ਇਹ ਗੁਰਬਾਣੀ 'ਚ ਹੈ, ਅੱਗੋਂ ਪੁੱਛਦੇ ਗੁਰਬਾਣੀ ਦੀ ਪੰਕਤੀ। ਇੱਕ ਸਾਡੇ ਇੱਥੇ ਗ੍ਰੰਥੀ ਸਿੰਘ ਸੀ, ਮੈਂ ਉਹਨੂੰ ਪੁੱਛਿਆ ਭਾਈ ਸਾਹਿਬ ਕਿੰਨੇ ਅਖੰਡ ਪਾਠ ਕਰਦੇ? ਉਹਨੇ ਅੰਦਾਜ਼ਾ ਲਾ ਕੇ ਦੱਸਿਆ, ਕਹਿੰਦਾ ਕੋਈ ਪੈਂਤੀ ਕੁ ਸੌ। ਤੇ ਜਿਹੜੀ ਗੱਲ ਪੁੱਛਣੀ ਉਹਨੇ ਕਹਿਣਾ ਸਾਨੂੰ ਤੁਸੀਂ ਦੱਸੋ। ਇਸ ਤਰ੍ਹਾਂ ਦੀ ਜਿਹੜੀ ਬਾਣੀ ਪੜ੍ਹਨ ਨਾਲੋਂ ਤੇ ਉਹਨੂੰ ਕਹਿਣਾ ਸੀ ਵੀ ਤੂੰ ਨਾਮ ਜਪ ਲਿਆ ਕਰ ਸਾਡੇ ਨਾਲ ਬਹਿ ਕੇ, ਵੀ ਜੇ ਸਮਝ ਨਹੀਂ ਆਉਂਦੀ ਸਮਝਿਆ ਕਰ ਇਹਨੂੰ ਬਾਣੀ ਨੂੰ, ਸਮਝਾਇਆ ਕਰ ਸਾਨੂੰ। ਪਰ ਭਾਈ ਇੱਧਰਲੇ ਪਾਸੇ ਨੂੰ ਕੋਈ ਨਹੀਂ ਹੁੰਦਾ, ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਦੇ ਵਿੱਚ Akath katha ਦਾ ਖਜ਼ਾਨਾ ਹੈ। ਜਿੱਥੋਂ ਬਾਣੀ ਪੜ੍ਹੋਗੇ ਉੱਥੋਂ ਕੁਛ ਨਾ ਕੁਛ ਮਿਲੇਗਾ Akath katha ਦਾ। ਹੁਣ ਉੱਧਰਲੇ ਪਾਸੇ ਦਾ ਖੇਡ ਆਪਾਂ ਵੇਖਿਆ, ਤਿਆਰ ਕਰ ਦਿੱਤਾ ਮਹਾਰਾਜ ਨੇ। ਇੱਧਰ ਹੁਣ ਦੂਜੇ ਪਾਸੇ ਉਹਨੇ ਦ੍ਰਿਸ਼ਟਮਾਨ ਖੇਲ ਵੀ ਚਲਾਉਣਾ, ਇਹ ਸੂਖਮ ਦਾ ਗਿਆਨ ਲਿਆ ਹੈ ਜੀ ਆਪਾਂ। ਉਹ ਦ੍ਰਿਸ਼ਟਮਾਨ ਖੇਡ ਰਚਾਉਣ ਨੂੰ ਉਹਨੇ ਇੱਕ ਧਰਤੀ ਤਿਆਰ ਕੀਤੀ ਪਹਿਲਾਂ, ਜਿਹਨੂੰ ਆਪਾਂ ਪੜ੍ਹਦੇ ਹਾਂ ਗੁਰਬਾਣੀ 'ਚ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਤੇ ਇਹ ਪਤਾ ਨਹੀਂ ਕਦੋਂ ਪਹਿਲਾਂ ਤਿਆਰ ਹੋਈ ਹੈ। ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਉਹਨੇ ਆਵਾਜ਼ ਦਿੱਤੀ ਤੇ ਆਪਾਂ ਉਹ ਖੰਡ ਵਿਚਾਰਿਆ ਸੀ, ਗਿਆਨ ਖੰਡ, ਵੀ ਉਹਦੇ ਵਿੱਚ ਧਰਤੀ ਬਣ ਗਈ, ਉੱਤੇ ਜੀਵਾਂ ਨੂੰ ਲਿਆਉਣਾ, ਤੇ ਇਸ ਵਿੱਚ ਧਰਤੀ ਥਾਪ ਪੌਣ ਪਾਣੀ ਅਗਨੀ ਪਤਾਲ, ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਉਹਨੇ ਧਰਤੀ ਬਣਾਤੀ। ਧਰਤੀ ਦੇ ਉੱਤੇ ਉਹਨੇ ਇੱਕ ਚੁਬਾਰਾ ਬਣਾਇਆ, ਧਰਤ ਧਵਲ ਆਕਾਸ਼, ਇਹ ਪਾਣੀ ਤੇ ਚੁਬਾਰਾ ਬਣਾਤਾ। ਇਹਦੇ ਨਾਲ ਸਪੇਸ ਬਣਾਤੀ ਧਰਤੀ ਤੇ। ਉਹ ਜਿਹੜੀ ਸਪੇਸ ਹੈ ਜਿੱਥੇ ਧਵਲ ਹੈ ਉੱਥੋਂ ਤੱਕ ਹੈ। ਜਿਵੇਂ ਆਪਾਂ ਵੇਖਦੇ ਪਲੇਨ ਜਾਂਦਾ ਜਹਾਜ਼, ਉਹ ਜਿੱਧਰ ਨੂੰ ਸਪੇਸ ਦੇ ਨਾਲ ਨਾਲ ਧਰਤੀ ਦੇ ਸੰਗ ਹੀ ਰਹਿੰਦਾ, ਉਹਦੀ ਖਿੱਚ ਬਣੀ ਰਹਿੰਦੀ ਧਰਤੀ ਨਾਲ। ਜਿਵੇਂ ਨਹੀਂ ਤਾਂ ਧਰਤੀ ਘੁੰਮਦੀ ਏ ਤੇ ਜਹਾਜ਼ ਛੇਤੀ ਪਹੁੰਚ ਜਾਣਾ ਚਾਹੀਦਾ। ਉਹ ਸਪੇਸ ਘੁੰਮਣ ਦੇ ਨਾਲ ਜਹਾਜ਼ ਦਾ ਤੇ ਧਰਤੀ ਦਾ ਜਿਹੜਾ ਫਰਕ ਹੈ ਆਪਸ ਵਿੱਚ, ਉਹ ਓਨਾ ਹੀ ਰਹਿੰਦਾ, ਕਿਉਂਕਿ ਸਪੇਸ ਦੇ ਨਾਲ ਜਹਾਜ਼ ਵੀ ਘੁੰਮੀ ਜਾਂਦਾ, ਇੰਨੀ ਖਿੱਚ ਹੈ ਉਸ ਸਪੇਸ ਦੀ। ਇਸ ਧਰਤੀ ਦੇ ਨਾਲ ਸੱਤ ਖੰਡ ਹੋਰ ਜੋੜ ਦਿੱਤੇ ਨੇ। ਸੱਤ ਖੰਡ ਜਿਹਨੂੰ ਮਹਾਰਾਜ ਕਹਿੰਦੇ ਨੇ ਅੱਠੀਂ ਪਹਿਰੀਂ ਅੱਠ ਖੰਡ ਨੌਵਾਂ ਖੰਡ ਸਰੀਰ। ਇਹ ਅੱਠ ਖੰਡ ਭਗਤਾਂ ਨੇ, ਬ੍ਰਹਮਾ ਵਿਸ਼ਨ ਮਹੇਸ਼ ਜੀ ਵਰਗਿਆਂ ਨੇ ਲੱਭੇ ਨੇ। ਗੁਰੂ ਨਾਨਕ ਨੇ ਤਾਂ ਅੱਠਾਂ ਤੋਂ ਪਤਾ ਨਹੀਂ ਕਿੰਨੇ ਇਸ ਤਰ੍ਹਾਂ ਦੇ ਬਣਾ ਦਿੱਤੇ। ਅੱਠੀਂ ਪਹਿਰੀਂ ਅੱਠ ਖੰਡ ਨੌਵਾਂ ਖੰਡ ਸਰੀਰ। ਆ ਜਿਹੜਾ ਸਾਡਾ ਸਰੀਰ ਇਹ ਵੀ ਖੰਡ ਹੈ, ਧਰਤੀ ਹੈ। ਇਹ ਖੰਡ ਕਿਹੜੇ ਨੇ? ਇੱਕ ਚੰਦ ਸੂਰਜ ਜਿਹੜੇ ਦੀਵੇ ਲਾਏ ਨੇ। ਇਹ ਚੰਦ ਸੂਰਜ ਲੱਗਣ ਦੇ ਨਾਲ ਇਹ ਜਿਹੜੀਆਂ ਰੁੱਤਾਂ ਬਦਲਾਅ ਜਿਹੜਾ ਆਉਂਦਾ ਹੈ, ਦਿਨ ਰਾਤ ਬਣਦਾ, ਇਹਨੂੰ ਪੜ੍ਹਦੇ ਹਾਂ ਆਪਾਂ। ਇਹਨਾਂ ਰਾਤ ਪੈਂਦੀ ਹੈ, ਦਿਨ ਚੜ੍ਹਦਾ ਹੈ। ਤੇ ਬਾਕੀ ਦੇ ਪੰਜ ਖੰਡ ਨੇ ਜਿਹੜੇ, ਉਹ ਸੋਮ ਗ੍ਰਹਿ ਜਿਹਨੂੰ ਕਹਿ ਦਿੰਦੇ ਨੇ, ਮੰਡੇ ਮੂਨ, ਮੰਗਲ ਗ੍ਰਹਿ, ਬੁੱਧ ਗ੍ਰਹਿ, ਵੀਰ ਗ੍ਰਹਿ, ਸ਼ੁੱਕਰ ਗ੍ਰਹਿ, ਸ਼ਨੀ ਗ੍ਰਹਿ। ਸਨ ਸੂਰਜ ਨੂੰ ਕਹਿੰਦੇ ਨੇ, ਮੰਡੇ ਮੂਨ ਨੂੰ ਕਹਿੰਦੇ ਨੇ, ਚੰਦਰਮੇ ਨੂੰ। ਹੁਣ ਇੱਦਾਂ ਦੇ ਜਿਹੜੇ ਤ੍ਰੈ ਭਵਨ ਨੇ, ਉਹਨੇ ਪਤਾ ਨਹੀਂ ਕਿੰਨੇ ਬਣਾਏ ਨੇ। ਇਹਨਾਂ ਦਾ ਆਪਸ ਵਿੱਚ ਸੰਪਰਕ ਹੈ, ਵਿਚਾਲੇ ਸਾਰਿਆਂ ਦੇ ਧਵਲ ਲੱਗਾ। ਕਈ ਵਾਰੀ ਆਪਾਂ ਨੂੰ ਜੀਵਾਂ ਨੂੰ ਵਹਿਮ ਵਿੱਚ ਪਾ ਦਿੱਤਾ ਜਾਂਦਾ ਹੈ ਕਿ ਇਹ ਤੇ ਸ਼ਨੀ ਗ੍ਰਹਿ ਭਾਰੂ ਹੈ, ਸ਼ੁੱਕਰ ਗ੍ਰਹਿ ਭਾਰੂ ਹੈ, ਉਹਨਾਂ ਦੀ ਸ਼ਕਤੀ ਕਹਿੰਦੇ ਤੇ ਭਾਰੀ ਹੋ ਗਈ। ਔਰ ਗੁਰਮੁਖ ਪਿਆਰਿਓ, ਇਹਨਾਂ ਖੰਡਾਂ ਦੇ ਤੇ ਆਪਣੀ ਧਰਤੀ ਦੇ ਸੈਂਟਰ ਦੇ ਵਿੱਚ ਧਵਲ ਲਾਤਾ, ਜਿਹਨੂੰ ਫਿਲਟਰ ਕਹਿੰਦੇ ਨੇ, ਫਿਲਟਰ। ਜਿਹੜੀ ਵੀ ਸ਼ਕਤੀ ਆਉਂਦੀ ਹੈ ਪੁਣ ਕੇ ਆਉਂਦੀ ਹੈ। ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈ ਜਾਣ, ਆਪਾਂ ਤਾਂ ਸੜ ਜਾਈਏ, ਇੰਨਾ ਸੇਕ ਹੈ ਉਹਦਾ।
ਉਹ ਵੀ ਪੁਣ ਕੇ ਆਉਂਦਾ ਧਵਲ ਰਾਹੀਂ ਜਿੰਨੀ ਲੋੜ ਹੈ। ਇਸੇ ਤਰ੍ਹਾਂ ਸ਼ਨੀ ਗ੍ਰਹਿ ਦੇ ਵਿਚਾਲੇ ਵੀ ਧਵਲ ਲੱਗਾ ਹੈ। ਇਹ ਧਰਤੀਆਂ ਇੱਕ ਦੂਜੀ ਨੂੰ ਪਾਵਰ ਦਿੰਦੀਆਂ ਨੇ, ਕੋਈ ਸੰਜੋਗ ਹੈ ਇਹਨਾਂ ਦਾ ਬਣਾਇਆ ਮਾਲਕ ਨੇ ਅੱਠਾਂ ਖੰਡਾਂ ਦਾ। ਜਿਵੇਂ ਸੂਰਜ ਖੰਡ ਤੋਂ ਸਾਨੂੰ ਗਰਮੀ ਮਿਲਦੀ ਹੈ, ਚੰਦ ਖੰਡ ਤੋਂ ਸਾਨੂੰ ਠੰਡਕ ਮਿਲਦੀ ਹੈ, ਇਸੇ ਤਰ੍ਹਾਂ ਦੂਜੇ ਖੰਡਾਂ ਤੋਂ ਵੀ ਕੁਛ ਨਾ ਕੁਛ ਪ੍ਰਾਪਤੀ ਹੁੰਦੀ ਹੋਏਗੀ। ਔਰ ਸਾਡੀ ਧਰਤੀ ਦੀ ਵੀ ਵਿੱਚ ਵੀ ਕੋਈ ਚੀਜ਼ ਹੋਏਗੀ ਜਿਹੜੀ ਇਹ ਦੂਜੇ ਖੰਡਾਂ ਨੂੰ ਕੋਈ ਸ਼ਕਤੀ ਦਿੰਦਾ ਮਾਲਕ। ਇਹ ਖੰਡ ਕਦੇ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ ਘੁੰਮਦੇ ਘੁੰਮਦੇ, ਕਦੇ ਲਾਗੇ ਹੋ ਜਾਂਦੇ ਨੇ। ਇਹ ਸਾਰੇ ਸਰਕਲ ਤੇ ਚੱਲੇ ਹੋਏ ਨੇ ਮਾਰਗ ਤੇ, ਇਹ ਕੋਈ ਥਿਰ ਨਹੀਂ ਇਹਨਾਂ ਚੋਂ ਕਿ ਕੋਈ ਇੱਕ ਜਗ੍ਹਾ ਖੜੋਤਾ ਹੋਵੇ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਤੇ ਮਹਾਰਾਜ ਕਹਿੰਦੇ ਥਿਰ ਇਹ ਕੋਈ ਵੀ ਚੀਜ਼ ਨਹੀਂ ਜੋ ਵੀ ਬਣਦਾ, ਇਹਨਾਂ ਚੋਂ ਥਿਰ ਨੇ ਮਾਲਕ, ਥਿਰ ਥਿਰ ਹੈ ਨਾਮ, ਇੱਕ ਥਿਰ ਹੈ ਆਤਮਾ। ਆਤਮਾ ਕੀ ਹੈ? ਆਤਮਾ ਨੂੰ ਵੀ ਕੋਈ ਤੱਤ ਨਹੀਂ ਲੱਗਾ ਤੇ ਸਤਿਗੁਰ ਨੂੰ ਵੀ ਕੋਈ ਤੱਤ ਨਹੀਂ ਲੱਗਾ, ਉਹ ਨਾਮ ਚੋਂ ਪ੍ਰਗਟ ਹੈ। ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨ ਸਕੇ ਕੋਏ, ਉਸ ਅੰਤਰ ਨਾਮ ਨਿਧਾਨ ਹੈ ਨਾਮੋਂ ਪ੍ਰਗਟ ਹੋਏ। ਤੇ ਆਤਮਾ ਜਿਹੜੀ ਉਹਨੇ ਆਪਣੇ ਵਿੱਚੋਂ ਹੀ ਛੋਟੀ ਛੋਟੀ ਜੋਤ ਕਰਕੇ ਉਹਦਾ ਨਾਂ ਰੱਖ ਦਿੱਤਾ ਆਤਮ ਰਾਮ। ਏਕਾ ਜੋਤ ਵਰਤੇ ਭਿੰਨ ਭਿੰਨ, ਨਾ ਰਲੇ ਕਿਸੇ ਦੇ ਰਲਾਈਏ। ਉਹ ਜਿਹੜੀ ਆਤਮਾ ਦੀ ਜੋਤ ਹੈ, ਜਿਵੇਂ ਇੰਨੇ ਚਿਹਰੇ ਬਣਾਏ ਨੇ, ਮੇਰੇ ਪ੍ਰਭ ਠਾਕੁਰ ਸਾਚੇ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਪਾਇਆ, ਆਪੇ ਫਰਕ ਕਰੇ ਕਰ ਵੇਖੇ ਸਭ ਰਸ ਦੇਹੀ ਮਾਹੇ। ਵਾਜੇ ਪਾਉਣ ਤੈਂ ਆਪ ਵਜਾਏ, ਸ਼ਿਵ ਸ਼ਕਤੀ ਦੇਹੀ ਮੈਂ ਪਾਏ। ਤੇ ਉਹ ਖੇਡ ਦਾ ਨਾਂ ਰੱਖ ਦਿੱਤਾ ਸ਼ਿਵ ਤੇ ਸ਼ਕਤੀ। ਆਤਮਾ ਨੂੰ ਸ਼ਿਵ ਕਹਿਤਾ, ਮਾਇਆ ਨੂੰ ਸ਼ਕਤੀ ਕਹਿਤਾ।
ਇਸ ਸ਼ਕਤੀ ਦੇ ਘਰ ਆਪਾਂ ਆਣ ਕੇ ਸੌਂ ਜਾਂਦੇ ਹਾਂ। ਸ਼ਕਤੀ ਘਰ ਜਗਤ ਸੁੱਤਾ, ਨਾਚੇ ਟਾਪੇ ਅਵਰੋ ਗਾਵੇ, ਮਨਮੁਖ ਭਗਤ ਨਾ ਹੋਈ। ਜੋ ਹੁਣ ਤੱਕ ਵਿਚਾਰ ਹੋਈ ਏ, ਖੇਲ ਇਹਦੇ ਵਿੱਚ ਹੀ ਚੱਲ ਰਿਹਾ ਸੂਖਮ 'ਚ। ਦ੍ਰਿਸ਼ਟਮਾਨ ਤੇ ਆਕਾਰ ਵਾਰੀ ਸਿਰ ਮਿਲਦੇ ਨੇ। ਉਧਰ ਮਨ ਨੂੰ ਟ੍ਰੇਨਿੰਗ ਇੱਕ ਪਾਸੇ ਦਿੱਤੀ ਜਾ ਰਹੀ ਨਿਰੰਕਾਰ ਵੱਲੋਂ ਕਿ ਅਸੀਂ ਖੇਲ ਰਚਾਇਆ, ਅੱਗੇ ਪੰਜ ਖਿਡਾਰੀ ਨੇ ਤੇ ਖੇਡਦਿਆਂ ਖੇਡਦਿਆਂ ਕਦੇ ਤੁਸੀਂ ਉਹ ਦੇਹ ਜਿਹੜੀ ਛੱਡਿਆ ਕਰੋਗੇ ਤੁਹਾਨੂੰ ਦੂਜੀ ਦੇਹ ਮਿਲਿਆ ਕਰੇਗੀ। ਤੇ ਉਹਨਾਂ ਦੇ ਵਿੱਚੋਂ ਇੱਕ ਹੋਏਗਾ ਮਾਨਸ ਜਾਮਾ ਜਿਹਦਾ ਨਾਂ ਹੈ, ਉਹ ਇੱਕ ਵਾਰੀ ਆਏਗਾ ਚੁਰਾਸੀ ਲੱਖ ਤੋਂ ਬਾਅਦ, ਜਿਹਨੂੰ ਆਪਾਂ ਪੜ੍ਹਦੇ ਹਾਂ। ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਦਾ। ਉਹ ਆਉਣ ਜਾਣ ਦੇ ਦੁੱਖ 'ਚ ਪੈ ਜਾਂਦਾ, ਜਿਹੜਾ ਭੁੱਲ ਜਾਂਦਾ, ਜਿਵੇਂ ਆਪਾਂ ਭੁੱਲੇ ਆਏ ਹੁਣ ਤਾਈਂ। ਚੌਥਾ ਯੁੱਗ ਆ ਗਿਆ ਤੇ ਸਾਨੂੰ ਨਾਮ ਦਾ ਹੀ ਨਹੀਂ ਭੇਤ ਆਇਆ, ਮਨ ਦੀ ਲੱਗੀ ਮੈਲ ਦਾ ਹੀ ਨਹੀਂ ਭੇਤ ਆਇਆ। ਹੁਣ ਗੁਰਮੁਖ ਪਿਆਰਿਓ, ਜੇ ਤਾਂ ਵਿਚਾਰ ਕੇ ਬਾਣੀ ਪੜ੍ਹਦੇ ਤਾਂ ਉਹ ਆਪਣਾ ਕਰਜ਼ਾ ਲਹਿੰਦਾ ਜਿਹੜਾ ਹੁਣ ਤੱਕ ਲੈ ਕੇ ਖਰਚਦੇ ਆਏ। ਮਨਮੁਖ ਕਰਜ਼ ਚੜ੍ਹਿਓ ਬਿਖ ਭਾਰੀ, ਉਤਰੇ ਸ਼ਬਦ ਵਿਚਾਰੀ ਜੀ। ਤੇ ਜੇ ਸਾਡੇ ਗੁਰਬਾਣੀ ਦਾ ਪੱਲੇ ਕੁਛ ਪੈ ਨਹੀਂ ਰਿਹਾ ਤੇ ਪੜ੍ਹੀ ਜਾਂਦੇ ਹਾਂ, ਸੁਣੀ ਜਾਂਦੇ ਹਾਂ, ਤੇ ਮਹਾਰਾਜ ਉਸ ਆਪਾਂ ਨੂੰ ਜੀਵ ਨੂੰ ਕਹਿੰਦੇ ਨੇ, ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਕਈ ਵਾਰੀ ਆਪਾਂ ਹਰ ਹਰ ਵੀ ਕਰਦੇ, ਸਾਨੂੰ ਕਰਨਾ ਨਹੀਂ ਆਉਂਦਾ। ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੇ ਤੋਏ। ਖੇਡ ਦਾ ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ ਵਿਚਾਰ ਕੌਣ ਦਿੰਦੇ ਆ, ਕਥ ਕਹਾਣੀ ਕੀ ਹੈ। ਉਹ ਵੀ ਹਰ ਹਰ ਕਰਦਾ ਹੈ, ਮਾਲਕ ਦਾ ਭੇਤ ਨਹੀਂ ਕੀ ਹੈ। ਇਹ ਸਾਰਾ ਕੋਈ ਕਿੱਥੋਂ ਬਣਿਆ ਹੈ? ਭੁੱਲਦੇ ਭੁੱਲਦੇ ਇੱਥੋਂ ਆ ਗਏ ਕਿ ਆਪਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਮਾਲਕ ਕੋਈ ਹੁੰਦਾ ਹੀ ਨਹੀਂ। ਇਹ ਕੁਦਰਤ ਹੈ, ਇਹ ਆਟੋਮੈਟਿਕ ਹੀ ਖੇਡ ਜਿਹਾ ਚੱਲੀ ਜਾਂਦਾ। ਤੇ ਗੁਰਬਾਣੀ 'ਚ ਵੇਖੋ ਕਿੱਡਾ ਖੇਡ ਸਮਝਾਇਆ ਜਾ ਰਿਹਾ ਹੈ। ਹੁਣ ਉਹਨੇ ਜੀਵ ਧਰਤੀ ਤੇ ਚੁਰਾਸੀ ਲੱਖ ਜੂਨਾਂ ਬਣਾਤੀਆਂ, ਜੋ ਆਪਾਂ ਗਿਆਨ ਖੰਡ 'ਚ ਪੜ੍ਹਿਆ। ਉਧਰਲੇ ਪਾਸੇ ਮਨ ਨੂੰ ਇਹ ਟ੍ਰੇਨਿੰਗ ਦਿੱਤੀ ਹੈ ਵੀ ਧਾਤ ਦੇ ਰਸਤੇ ਤੇ ਰਹੇਗਾ ਤੇ ਜਨਮਾਂ ਦੇ ਵਿੱਚ ਜਾਏਗਾ। ਇੱਕ ਰਸਤਾ ਆ ਹੀ ਨਾਮ ਵਾਲਾ, ਵੀ ਜੇ ਇਸ ਰਸਤੇ ਆਏਗਾ, ਇੱਥੇ ਸਤਿਗੁਰੂ ਜੀ ਨੇ ਉਹ ਨਾਮ ਦੇਣਗੇ, ਤੇ ਦੂਜੇ ਪਾਸੇ ਤੇਰੇ ਕੀਤੇ ਕਰਮ ਅਨੁਸਾਰ ਧਰਮ ਰਾਏ ਤੈਨੂੰ ਸਜ਼ਾ ਸੁਣਾਏਗਾ। ਉਧਰ ਸਜ਼ਾ ਵਾਲਾ ਪਾਸਾ ਹੈ, ਇੱਧਰ ਮਿਲਾਪ ਵਾਲਾ ਪਾਸਾ ਹੈ। ਹੁਣ ਇੱਧਰਲੇ ਪਾਸੇ ਰਸਤੇ ਦੇ ਦੂਜੇ ਬੰਨੇ ਇੱਕ ਆਪਾਂ ਸਮਝ ਲਿਆ ਕਿ ਕਾਲ ਬਿਠਾਤਾ, ਉਹਨੂੰ ਕੰਮ ਦੇ ਦਿੱਤਾ ਵੀ ਇਹ ਖੇਡ ਹੈ, ਤੂੰ ਇਹਨੂੰ ਭੁਲਾਉਣਾ ਹੈ ਘਰ ਦਾ ਰਸਤਾ। ਉਹ ਵਿਚਾਰ ਆਈ ਜਾਂਦੇ ਨੇ, ਆਪਾਂ ਭੁੱਲਿਆ ਰਹਿੰਦੇ। ਉਹਨੂੰ ਇਹ ਕੰਮ ਦਿੱਤਾ ਮਾਇਆ ਨੂੰ ਕਿ ਤੂੰ ਮਾਲਕ ਦਾ ਇਹਨੂੰ ਯਾਦ ਨਹੀਂ ਆਉਣ ਦੇਣਾ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉ ਦੂਜਾ ਲਾਇਆ। ਉਹਨੇ ਮੋਹ ਸੀ ਜਿਹੜਾ ਆ ਦੂਜੇ ਨਾਲ ਪਵਾ ਦਿੰਦੀ ਮਾਇਆ। ਇਧਰਲੇ ਪਾਸੇ ਮੋਹ 'ਚ ਪੈ ਕੇ ਤੇ ਮਨ ਪ੍ਰੇਤ ਬਣ ਜਾਂਦਾ ਹੈ, ਜਿਹਨੂੰ ਮਹਾਰਾਜ ਆਂਹਦੇ ਨੇ ਮਾਇਆ ਮੋਹ ਪ੍ਰੇਤ ਹੈ। ਮਾਇਆ ਦਾ ਮੋਹ ਸਾਨੂੰ ਪ੍ਰੇਤ ਬਣਾ ਦਿੰਦਾ। ਤੇ ਇੱਧਰ ਜੋ ਵੀ ਦਿਸਦਾ ਹੈ, ਰੁਪਈਆ, ਟਕਾ, ਪੈਸਾ, ਘਰ ਬਾਰ, ਇਹ ਵਰਤਣ ਵਾਸਤੇ ਨੇ, ਇਹਨਾਂ ਦੇ ਵਿੱਚ ਮੋਹ ਨਹੀਂ ਪਾਉਣਾ। ਮੋਹ ਨਿਰੰਕਾਰ ਨਾਲ ਪਾਉਣਾ ਸੀ, ਹੁਣ ਪੈ ਗਿਆ ਇੱਧਰ। ਜਿਹੜੀ ਚੀਜ਼ ਕੋਈ ਦਸ ਦਿਨ ਸਾਨੂੰ ਵਰਤਣ ਲਈ ਦੇ ਦੇ ਤੇ ਮੁੜ ਕੇ ਅਗਲਾ ਮੰਗੇ ਤਾਂ ਆਪਾਂ ਦਈਏ ਨਾ, ਮੋਹ ਪੈ ਜਾਏ, ਕੰਮ ਦਿੰਦੀ ਹੋਏ ਆਪਾਂ, ਫਿਰ ਗੱਲ ਗਲਤ ਹੈ ਨਾ। ਪਰਮਾਤਮਾ ਨੇ ਤਾਂ ਖੇਡਣ ਭੇਜਿਆ ਹੈ, ਅਸੀਂ ਮੋਹ ਪਾ ਲਿਆ, ਉਹ ਮਾਇਆ ਨੇ ਸਾਨੂੰ ਭੁਲਾ ਦਿੱਤਾ ਰਸਤਾ ਤੇ ਅਸੀਂ ਪ੍ਰੇਤ ਬਣ ਗਏ। ਕਲ ਮੈਂ ਪ੍ਰੇਤ ਜਿਨੀ ਰਾਮ ਨਹੀਂ ਪਛਾਤਾ, ਸਤਯੁਗ ਪਰਮਹੰਸ ਵਿਚਾਰੀ। ਇਹ ਜਦੋਂ ਮਨ ਨੂੰ ਜਨਮ ਕਰਾਇਆ ਸੀ, ਇਹ ਪਰਮਹੰਸ ਸੀ ਸਤਯੁਗ 'ਚ। ਕਲਯੁਗ 'ਚ ਆਣ ਕੇ ਪ੍ਰੇਤ ਬਣ ਗਿਆ। ਤੇ ਬਣਿਆ ਕਿਵੇਂ? ਮਾਇਆ ਨਾਲ ਮੋਹ ਪਾ ਲਿਆ। ਭਾਵੇਂ ਮਾਇਆ ਦਿਸਦੀ ਏ ਤੇ ਭਾਵੇਂ ਵਿਚਾਰਾਂ ਦੀ ਏ, ਦੋਵੇਂ ਤਰ੍ਹਾਂ ਦੀ ਮਾਇਆ ਨਾਲ ਬੰਦਾ ਪ੍ਰੇਤ ਬਣਦਾ, ਕਿਉਂਕਿ ਦੂਜਾ ਭਾ ਹੈ, ਦੂਜਾ ਹੈ। ਆਪਣਾ ਕੀ ਹੈ? ਮਾਲਕ ਨਿਰੰਕਾਰ। ਉਹ ਛੱਡਿਆ ਆਪਾਂ, ਦੂਜੇ ਨੂੰ ਕਰ ਲਿਆ। ਖਸਮ ਛੋੜ ਦੂਜੇ ਲਾਗੇ, ਡੁੱਬੇ ਸੇ ਵਣਜਾਰਿਆ। ਹੁਣ ਰਸਤੇ ਪਾਉਣ ਵਾਲੇ ਪਾਸੇ ਕਾਲ ਹੈ, ਜਿਹਦੇ ਪਾਸੇ ਆਪਾਂ ਚੱਲਦੇ ਰਹੇ ਹੁਣ ਤੱਕ, ਤੇ ਦੂਜੇ ਪਾਸੇ ਨਾਮ ਦਾ ਭੇਦ ਦੇਣ ਲਈ ਭਾਈ ਗੁਰੂ ਹੈ।
ਫਿਰ ਉਹੀ ਬੇਨਤੀ ਹੈ, ਜਦੋਂ ਬਾਣੀ ਭਾਈ ਪੜ੍ਹਦੇ ਹੋ ਵਿੱਚੋਂ ਖੋਜੋ, ਇਹਨੂੰ ਪੜ੍ਹ ਕੇ ਖੋਜ ਕਰਨੀ, ਕਾਇਆ ਦੀ ਖੋਜ ਹੈ ਇਹਦੇ ਵਿੱਚ ਲਿਖੀ ਹੋਈ। ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਮਹਾਰਾਜ ਆਂਹਦੇ ਨੇ ਗੁਰਮੁਖ ਗੁਰਬਾਣੀ ਚੋਂ ਬੁੱਝ ਕੇ ਲੱਭ ਕੇ ਕਾਇਆ ਦੀ ਖੋਜ ਕਰ ਲੈਂਦੇ ਨੇ, ਤੇ ਬਾਕੀ ਆਪਾਂ ਸਾਰੇ ਭਰਮ ਦੇ ਵਿੱਚ ਹੀ ਚਲੇ ਜਾਂਦੇ ਹਾਂ। ਹੁਣ ਇੱਕ ਪਾਸੇ ਇਹ ਖੇਡ ਚੱਲ ਪਿਆ, ਦ੍ਰਿਸ਼ਟਮਾਨ ਉਹਨੇ ਚੁਰਾਸੀ ਤਰ੍ਹਾਂ ਦੇ ਆਕਾਰ ਬਣਾ ਦਿੱਤੇ ਨੇ। ਹੁਣ ਮਨ ਨੂੰ ਭੇਜਣਾ ਹੈ ਉਹਨੇ ਇਹਨਾਂ 'ਚ ਖੇਡਣ। ਉਹ ਆਪਾਂ ਕੱਲ੍ਹ ਨੂੰ ਸ਼ੁਰੂ ਕਰਾਂਗੇ ਤਾਂ ਕਿ ਸਾਰਾ ਪੂਰਾ ਹੋ ਜਾਏ ਕਿ ਮਨ ਕਿਵੇਂ ਆਇਆ, ਕਿਵੇਂ ਭੇਜਿਆ, ਆਉਂਦੇ ਦਾ ਸਵਾਗਤ ਕਿਵੇਂ ਕੀਤਾ ਇਹਨਾਂ ਨੇ, ਕਿਵੇਂ ਇਹਨੂੰ ਮੱਧ ਪਿਆਈ ਹੈ ਜਿਹੜੀ ਅਜੇ ਤੱਕ ਲਹਿਣ ਨਹੀਂ ਡਈ, ਕਿਵੇਂ ਇਹਨੂੰ ਅਮਲ ਦਾ ਨਸ਼ਾ ਦਿੱਤਾ, ਉਹ ਇਹਨੂੰ ਚੜ੍ਹਿਆ ਹੋਇਆ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਅੱਜ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਨਿਰੰਕਾਰ ਜੀ ਸਤਿਗੁਰ ਜੀ ਬਖਸ਼ ਦੇਣ ਵਾਲੇ ਨੇ, ਬਖਸ਼ ਦੇਣਾ ਜੀ। ਗੁਰੂ ਦੀ ਸੰਗਤ ਬਖਸ਼ ਦੇਣ ਵਾਲੀ ਹੈ, ਬਖਸ਼ ਦੇਣਾ ਜੀ। ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ, ਬਖਸ਼ਿਆਂ ਦਾ, ਬਖਸ਼ ਦੇਣਾ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।